ਹਾਂਜੀ ਦੋਸਤੋ ਨਮਸਕਾਰ ਸਤਿ ਸ੍ਰੀ ਅਕਾਲ ਆਦਾਬ ਤੇ ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਆਂ ਵਲੌਗ ਦੀ ਨਵੀਂ ਸੀਰੀਜ਼ ਜਿਸ ਦਾ ਨਾਮ ਰੱਖਾਂਗੇ ਪਿੰਡ ਦੀ ਸੈਰ ਤਾਂ ਆਪਾਂ ਪਹਿਲੇ ਪਾਰਟ ਅੱਜ ਤੁਹਾਨੂੰ ਦਿਖਾਵਾਂਗੇ ਪਿੰਡ ਦੀਆਂ ਸੜਕਾਂ ਪਿੰਡ ਦਾ ਮਾਹੌਲ ਲੋਕਾਂ ਦਾ ਰੋਜ਼ਮਰ ਦਾ ਕੰਮ ਔਰ ਇਸ ਤੋਂ ਬਾਅਦ ਆਪਾਂ ਇਹਦੇ ਦੋ ਤਿੰਨ ਪਾਰਟ ਬਣਾਵਾਂਗੇ ਤੇ ਉਹਦੇ ਵਿੱਚ ਅਗਲੇ ਪਾਰਟ ਵਿੱਚ ਆਪਾਂ ਪਿੰਡ ਦੀਆਂ ਇਮਾਰਤਾਂ ਇਤਿਹਾਸਿਕ ਸਥਾਨ 1947 ਜਾਂ ਉਸ ਤੋਂ ਪਹਿਲਾਂ ਮਤਲਬ ਜੋ ਇਮਾਰਤਾਂ ਨੇ ਉਹਨਾਂ ਉਹਨਾਂ ਨੂੰ ਦਿਖਾਵਾਂਗੇ ਉਹਨਾਂ ਦਾ ਇਤਿਹਾਸ ਦੱਸਾਂਗੇ ਤੁਹਾਨੂੰ ਤੇ ਉਹਨਾਂ ਬਾਰੇ ਆਪਾਂ ਪਿੰਡ ਦੇ ਲੋਕਾਂ ਨਾਲ ਬਜ਼ੁਰਗਾਂ ਨਾਲ ਗੱਲਾਂ ਵੀ ਕਰਾਂਗੇ ਕਿਉਂਕਿ ਉਹਨਾਂ ਨੂੰ ਇਸ ਦਿਨਾਂ ਬਾਰੇ ਜ਼ਿਆਦਾ ਜਾਣਕਾਰੀ ਹੋਏਗੀ ਤਾਂ ਮੇਰੇ ਚੈਨਲ ਦੇ ਕਈ ਸਬਸਕ੍ਰਾਈਬਰ ਲੈਹਦੇ ਪੰਜਾਬ ਵਾਲੇ ਪਾਕਿਸਤਾਨ ਵੱਲੋਂ ਵੀ ਕੁਝ ਸਾਥੀ ਹਨ ਤਾਂ ਉਹਨਾਂ ਨੂੰ ਵੀ ਕਵਾਂਗਾ ਕਿ ਉਹ ਇਸ ਨੂੰ ਸਬਸਕ੍ਰਾਈਬ ਕਰਨ ਚੈਨਲ ਨੂੰ ਸ਼ੇਅਰ ਕਰਨ ਲਾਈਕ ਕਰਨ ਤੇ ਕਮੈਂਟ ਵੀ ਕਰਨ ਕਿ ਉਹਨਾਂ ਨੂੰ ਪਿੰਡ ਕਿਦਾਂ ਲੱਗਿਆ ਇਹ ਪਿੰਡ ਡਬ ਵਾਲਾ ਕਲਾਹ ਜੋ ਕਿ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਹੈ ਤੇ ਪਾਕਿਸਤਾਨ ਦੇ ਬਾਰਡਰ ਤੋਂ ਲਗਭਗ 40-45 ਕਿਲੋਮੀਟਰ ਜ਼ਿਆਦਾ ਨਹੀਂ ਇੰਨੀ ਕੁ ਦੂਰ ਹੈ ਸੁਲੇਮਾਨ ਕੀ ਬਾਰਡਰ ਨੇੜੇ ਪੈਂਦਾ ਇਹਨੂੰ ਤੇ ਫਾਜ਼ਿਲਕਾ ਦਾ ਪੁਰਾਣਾ ਨਾਮ ਬੰਗਲਾ ਸ਼ਹਿਰ આજ ਤੋਂ ਸ਼ਾਇਦ ਨਹੀਂ ਵੈਸੇ ਤਾਂ ਮੈਂ ਸੁਣਿਆ ਹੀ ਹੋਇਆ 15-20 ਸਾਲ ਪਹਿਲੇ ਇਸ ਦਾ ਨਾਮ ਬੰਗਲਾ ਸੀ ਹੁਣ ਥੋੜਾ ਜਿਹਾ ਫਾਜ਼ਿਲਕਾ ਫਾਜ਼ਿਲਕਾ ਕਹਿਣ ਲੱਗੇ ਪੁਰਾਣੇ ਬਜ਼ੁਰਗ ਹਜੇ ਵੀ ਬੰਗਲਾ ਹੀ ਕਹਿੰਦੇ ਨੇ ਤਾਂ ਤੁਹਾਨੂੰ ਅਸੀਂ ਪਿੰਡ ਦੀ ਮੈਸਰ ਕਰਾਉਂਗਾ ਜੋ ਜੋ ਚੀਜ਼ਾਂ ਦਿਖਾਉਣੀਆਂ ਨੇ ਦਿਖਾਉਂਗਾ ਤਾਂ ਅੱਜ ਵਾਲੇ ਵਿੱਚ ਆਪਾਂ ਪਹਿਲਾਂ ਪਿੰਡ ਦੀਆਂ ਗਲੀਆਂ ਸੜਕਾਂ ਤੁਹਾਨੂੰ ਮੇਨ ਮੇਨ ਦਿਖਾਉਦੇ ਆ ਫਿਰ ਅਗਲੇ ਪਾਰਟ 'ਚ ਦੇਖ ਲਈਏ ਵੀ ਏਕੇ ਦਿਖਾਉਣਾ ਤਾ ਅਜੇ ਚੱਲਦੇ ਆਂ ਤਾਂ ਜੀ ਪਿੰਡ ਦਾ ਗੇਟ ਸ਼ਹਿਰ ਵੱਲ ਆਉਂਦੇ ਆਂ ਪਿੰਡ ਦੀ ਸਵੇਰ ਸਵੇਰ ਦਾ ਦ੍ਰਿਸ਼ ਲੋਕਾਂ ਆਪਣੇ ਕੰਮਕਾਰ ਤੇ ਜਾਂਦੇ ਹੋਏ ਇਹ ਫਿਰ ਡਬਲ ਕਲਾ ਛੋਟਾ ਜਿਹਾ ਬਾਜ਼ਾਰ ਬਣਦਾ ਗੱਲ ਕਰਨੀ ਇਹੋ ਸੜਕ ਉਹ ਸਾਡੇ ਅਰਨੀ ਵਾਲਾ ਸ਼ਹਿਰ ਤੋਂ ਮਾਪੋਰ ਆ ਰਹੀ ਹੈ ਅੱਜ ਵਾਲੇ ਵਲੋਗ ਵਿੱਚ ਤੁਹਾਨੂੰ ਮਸੇ ਪਿੰਡ ਦਾ ਆਲਾ ਦਵਾਲਾ ਔਰ ਲੋਕਾਂ ਦੇ ਨਿੱਤੇ ਦੇ ਕੰਮ ਤੋਂ ਦਿਖਾਉਂਗਾ ਫਿਰ ਇਸ ਸੀਰੀਜ਼ ਨੂੰ ਅੱਗੇ ਚਲਾਵਾਂਗੇ ਆਪਾਂ ਮੰਦਰ ਬਿਲਡਿੰਗ ਦਾ ਵਗੈਰਾ ਦੁਆਰਾ ਦੁਆਰਾ ਕੀਤਾ ਜਾ ਰਿਹਾ ਹੈ। ਇਹ ਕਾਲੀਆਂ ਸੁਪਾ ਦੇ ਸਾਥੋਂ ਵੱਟ ਚੁੱਕੇ ਨੇ। ਇਹ ਬਹੁਤ ਕੰਮ ਕਰਾਂ ਨੂੰ ਜਾਂਦੇ ਹੋਏ ਜਾ ਰਹੇ ਹਿੱਸੇ। ਆ ਪਿੰਡ ਦੀ ਸਫਾਈ ਕਾਲੀਆਂ ਤੋਂ ਨਾਲੀਆਂ ਸਾਫ਼ ਹੋਈਆਂ। ਮਿੱਟੀ ਚੁੱਕਣ ਦਾ ਕੰਮ ਚੱਲ ਰਿਹਾ ਹੈ। ਬਾਦ ਇਹ ਤਾਂ ਆਮ ਜਿਹੇ ਮੁੱਤਤੀ ਗਈ ਜੀ ਅੱਜ ਦਾ ਮੈਂ ਤੁਹਾਨੂੰ ਪਿੰਡ ਦੀਆਂ ਗਲੀਆਂ ਦਿਖਾ ਰਿਹਾ ਸਵੇਰੇ ਕੁਝ ਦਿਖਾਇਆ ਸੀ ਉਹਨੂੰ ਸ਼ਾਮ ਦੇ ਕਾਰੋਬਾਰ ਲੋਕਾਂ ਦਾ ਦਿਖਾਉਂਦਾ ਤੁਹਾਨੂੰ ਪਿੰਡਾਂ ਬੜਾ ਕਲਾ ਨਿਕਲੀਆਂ ਉਸ ਤੋਂ ਬਾਅਦ ਆਪਾਂ ਫਿਰ ਅੱਜ ਕੋਈ ਚਾਰ ਵਿਚ ਵਾਲਾ ਜੀ ਆ ਚੁਕਿਆ ਜੀ ਤੁਸੀਂ ਹਲਦੀ ਅਤੇ ਮਰਕਾਤਾ ਖਰੀਦ ਕੇ ਲੈ ਜਾਓ ਗੱਡੀ ਜਿੱਤਾਂ ਇਹ ਆਪਣਾ ਚੌਕ ਆ ਗਿਆ ਜੀ ਘਰ ਦੇ ਨੇੜੇ ਸਾਮਣੇ ਬਾਜ਼ਾਰ ਹੋਰਾ ਸਰਕਾਰੀ ਜਗ੍ਹਾ ਇਧਰ ਦੁਕਾਨਾਂ ਚੱਲ ਚੱਲ ਦੇਖੋ ਜੇ ਸ਼ਾਮ ਦਾ ਵੇਲਾ ਤੇ ਲੋਕ ਕਮਾਂਕਾਰਾਂ ਤੋਂ ਵਾਪਸ ਆ ਰਹੇ ਗਰਮੀ ਕਰਕੇ ਸੜਕਾਂ ਸੁਨੀਆਂ ਨੇ ਥੋੜੀਆਂ ਆਈਆਂ ਲੋਕ ਘਰਾਂ ਵਿੱਚ ਹੀ ਨੇ ਜ਼ਿਆਦਾ ਯਾਰ ਕਿ ਗਰਮੀ ਬਹੁਤ ਜ਼ਿਆਦਾ ਇਹ ਆਪਣੇ ਪਿੰਡ ਦੀ ਫਿਰਨੀ ਆਏਗੀ ਇਸ ਦੋਸਤ ਵਿੱਚ ਚੇਸਿੰਗ ਅਸ ਐਂਡ Rest. ਵੱਲ ਚੱਲਾਂਗੇ ਫਿਰ ਤੁਹਾਨੂੰ ਦਿਖਾਵਾਂਗੇ। ਹੋਰ ਆ ਜੋ ਸ਼ੜਕ ਹੈ ਇਹ ਅਗਲੇ ਪਿੰਡ ਨੂੰ ਜਾ ਰਹੀ ਹੈ ਜੀ। ਇਹ ਪਿੰਡ ਦਾ ਛੱਪੜ। ਜੇ ਉਹ ਵੀ ਇਹ ਬਲੌਗ ਦੇਖਣਗੇ ਉਹਨਾਂ ਨੂੰ ਬੇਨਤੀ ਕਰਾਂਗੇ ਸਾਡੇ ਵੱਲੋਂ ਵੈਸੇ ਬੇਨਤੀ ਹੈ। ਇਹ ਤੁਹਾਨੂੰ ਚੜ੍ਹਦੇ ਪੰਜਾਬ ਦਾ ਪਿੰਡ ਦਿਖਾ ਰਿਹਾ ਜੀ। ਆ ਲੈਂਦੇ ਪੰਜਾਬ ਵਾਲੇ ਵੀ ਚੈਨਲ ਨੂੰ ਸਬਸਕ੍ਰਾਈਬ ਕਰਨ ਸ਼ੇਅਰ ਕਰਨ ਲਾਈਕ ਕਰਨ ਤੇ ਦੇਖਣ ਅਗਰ ਕਿਸੇ ਨੂੰ ਲੱਗੇ ਵੀ ਇਹ ਪਿੰਡ ਵਿੱਚ ਇਹਨਾਂ ਦੇ ਪੁਰਾਣੇ ਬਜ਼ੁਰਗ ਇੱਥੇ ਰਹਿ ਕੇ ਗਏ ਨੇ ਇਹ ਉੱਠ ਕੇ ਗਏ ਨੇ ਤਾਂ ਉਹ ਆਪਣੇ ਕਮੈਂਟਸ ਕਰ ਸਕਦੇ ਨੇ ਤੇ ਅਸੀਂ ਉਹਨਾਂ ਨੂੰ ਜਵਾਬ ਦੇਵਾਂਗੇ ਇਹ ਅੱਗੇ ਖੇਤ ਸ਼ੁਰੂ ਹੋ ਗਏ ਜੀ ਔਰ ਇੱਧਰ ਇਹ ਰੋਡ ਹੈ ਜੋ ਅੱਗੇ ਪਿੰਡ ਨੂੰ ਜਾਂਦਾ ਹਾਂਜੀ ਤਾਂ ਆ ਸਾਰਾ ਬਾਵਰੀ ਸਿੱਖਾਂ ਦਾ ਮਹੱਲਾ ਜੀ ਬਹੁਤ ਹੀ ਵਧੀਆ ਇਨਸਾਨ ਮਿਹਨਤੀ ਮਿਹਨਤ ਕਰਨ ਵਾਲੇ ਲੋਕ ਹੈ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਨ ਵਾਲੇ ਕੰਮ ਕਰਨ ਵਾਲੇ ਤੇ ਨਾ ਥੱਕਣ ਵਾਲੇ ਬਹੁਤ ਵਧੀਆ ਇਨਸਾਨ ਨੇ ਕੋਈ ਸਾਡੇ ਪਿੰਡ ਚ ਉਦਾਂ ਦਾ ਲੜਾਈ ਝਗੜੇ ਵਾਲੀ ਗੱਲ ਨਹੀਂ ਜੀ ਬਹੁਤ ਵਧੀਆ ਸਭ ਨਾਲ ਕੋਆਪਰੇਟ ਕਰਨ ਵਾਲੇ ਇਨਸਾਨ ਨੇ ਕਿ ਅੱਧੂਆ ਸ਼ੁਰੂ ਹੋ ਗਿਆ ਜੀ ਅੱਜੋਂ ਸ਼ੁਰੂ ਹੋ ਗਏ ਜੀ ਆਪਣੇ ਕੰਬੋਜ ਬਰਾਦਰੀ ਦੇ ਘਰ ਇਹ ਸਾਰੇ ਹਾਂ ਆ ਛੋਟਾ ਗੁਰਦੁਆਰਾ ਸਾਹਿਬ ਹੈ ਇੱਧਰ ਕੋਆਪਰੇਟਿਵ ਬੈਂਕ ਇਹ ਵਾਲਾ ਪਰ ਤੁਹਾਨੂੰ ਸਿਰਫ ਅੱਜ ਇੱਕ ਰੋਜ਼ਮਰਾਂ ਦੀ ਜ਼ਿੰਦਗੀ ਦੇ ਪਿੰਡ ਦੀ ਜ਼ਿੰਦਗੀ ਦਿਖਾ ਰਿਹਾ ਉਸ ਤੋਂ ਬਾਅਦ ਆਪਾਂ ਜੋਏ ਤੋਂ ਨੇ ਕਲਕਸਤਾਨ ਗੁਰਦੁਆਰਾ ਸਾਹਿਬ ਔਰ ਜੋ ਪ੍ਰਾਣਾ 1947 ਦੀ ਵੰਡ ਤੋਂ ਪਹਿਲਾਂ ਦੀਆਂ ਜਗ੍ਹਾ ਨੇ ਜੋ ਉਹ ਵੀ ਤੁਹਾਨੂੰ ਦਿਖਾਵਾਂਗੇ ਅਗਲੇ ਵਲੌਗ ਵਿੱਚ ਆਪਾਂ 2-3 ਪਾਰਟ ਕਰਾਂਗੇ ਇਸ ਵਲੌਗ ਦੇ ਗਲੀਆਂ ਲਗਭਗ ਹਜੇ ਤਾਂ ਆਹ ਵੇਹ ਬਹੁਤ ਘੱਟ ਲੋਕ ਖੇਤਾਂ ਤੋਂ ਵਾਪਸ ਆ ਰਹੇ ਨੇ ਕੋਈ ਖੇਤ ਨਹੀਂ ਆ ਕਿ ਗਰਮੀ ਹੋਣ ਕਰਕੇ ਸਭ ਘਰਾਂ ਚਲੇ ਜਾਂਦੇ ਇਹ ਜੋ ਰੋਡ ਹੈ ਵੱਡਾ ਗੁਰਦੁਆਰਾ ਸਾਹਿਬ ਨੂੰ ਜਾ ਰਹੀ ਹੈ ਜੀ ਆਪੇ ਹੀ ਫਰਮਾ ਆਪੇ ਬਹੁਤ ਸੁੰਦਾਰ ਐ ਪਿਆਰਾ ਆਪੂ ਦੇ ਸਾਲ ਇਹ ਜੀ ਇਥੇ ਅਸਲੀ ਜਗ੍ਹਾ ਤੁਹਾਨੂੰ ਦਿਖਾਵਾਂਗੇ ਬਾਅਦ ਚ ਅਗਲੇ ਵਲੌਗ ਵਿੱਚ ਇਹਦੇ ਬਾਰੇ ਜਾਣਕਾਰੀ ਵੀ ਦੇਵਾਂਗੇ ਇਹ ਗੁਰਦੁਆਰਾ ਸਾਹਿਬ ਬਾਹਰ ਤੋਂ ਦਿਖਾ ਰਹੇ ਹਾਂ ਇੱਕ ਵਾਰ ਫਿਰ ਆਪਾਂ ਚੱਲਾਂਗੇ ਤੋਂ ਮੂਲ ਚਲਾਇ ਬੱਤੀ ਆ ਰਹਾ ਜੰਨਾ ਸਾਡੇ ਸੰਦਾਨ ਆਪੇ ਬਚੇ ਬੰਦ ਕਿਆ ਆਪ ਆ ਸਾਹਮਣੇ ਜੀ ਆਪਣੇ ਘਰ ਪਾਰ ਇਹਨੇ ਪਿੰਡ ਦੇ ਆਪਣੇ ਸਜਣ ਉਹ ਸੋਨਾ ਘਰ ਬਣਾ ਰਹੇ ਨੇ ਨੀ ਤਾਂ ਆ ਗਲੀ ਤੁਹਾਨੂੰ ਮੈਂ ਪਹਿਲੇ ਦਿਖਾ ਚੁੱਕਿਆ ਆ ਇਹ ਦੋਨੋਂ ਦਿਖਾ ਚੁੱਕਿਆ ਆ ਹਾਂ Close till I get up. Time is barely on our side. I don't wanna waste what's left. The storms we're chasing leading us. And love is all we'll ever trust. Yeah. No, I don't wanna waste what's left. Yeah. And on and on we'll go. Yeah. Through the wastelands, through the highways. To my shadow. ਤੁਹਾਨੂੰ ਅੱਜ ਪਿੰਡ ਦੀ ਗਲੀਆਂ ਫਿਰਨੀ ਲੋਕਾਂ ਦੇ ਕਾਰਵਾਰ ਦਿਖਾਏ ਇਸ ਵਲੌਗ ਵਿੱਚ ਤਾਂ ਅਗਲੇ ਵਲੌਗ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਪਿੰਡ ਦੀ ਜਮੇਨ ਜਗ੍ਹਾ ਗੁਰਦੁਆਰਾ ਸਕੂਲ ਵਗੈਰਾ ਸਾਰਾ ਕੁਝ ਦਿਖਾਵਾਂਗੇ ਔਰ ਕੋਈ ਹੋਰ ਵੀ ਹੋਇਆ ਤਾਂ ਆਪਾਂ 2-3 ਬਣਾ ਦਾਂਗੇ ਤਾਂ ਪਿੰਡ ਐਡਾ ਬੜਾ ਕਲਾ ਮਤਲਬ ਕਿ ਚੜਦੇ ਪੰਜਾਬ ਦਾ ਪਿੰਡ ਜੀ ਤੇ ਆਪਣੇ ਬਾਰਡਰ ਤੋਂ ਲਾ ਲੋ ਬਾਰਡਰ ਪਾਕਿਸਤਾਨ ਦਾ ਬਾਰਡਰ ਤੋਂ ਨਾਲ ਲੱਗਦਾ ਜਿਹੜਾ ਜ਼ਿਲ੍ਹਾ ਸ਼ਹਿਰ ਫਾਜ਼ਿਲਕਾ ਜਿੰਨੂੰ ਪਹਿਲੇ ਬੰਗਲਾ ਕਿਹਾ ਜਾਂਦਾ ਸੀ ਤੇ ਉਥੋਂ ਇਹ ਵੀਪ 22 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਤੇ ਬਾਰਡਰ ਉੱਥੋਂ ਲਗਭਗ 40-50 ਕਿਲੋਮੀਟਰ ਤੇ ਬਾਰਡਰ ਬਣਿਆ ਹੋਇਆ ਤੇ ਚਲੋ ਕਦੇ ਤੁਹਾਨੂੰ ਹੁਣ ਹੋਰ ਹਫ਼ਤੇ ਤੱਕ ਤੁਹਾਨੂੰ ਬਾਰਡਰ ਤੇ ਵੀ ਲੈ ਕੇ ਜਾਵਾਂਗੇ ਜੋ ਇਹ ਦੋਨੋਂ ਦਾ ਬਾਰਡਰ ਹੈ ਨੇੜੇ ਪਾਕਿਸਤਾਨ ਦਾ ਉੱਥੇ ਉਹ ਵੀ ਤੁਹਾਨੂੰ ਦਿਖਾਵਾਂਗੇ